ਆਗੰਗਿਆ ਸਾਡੇ 6ਵੇਂ ਦਿਨ ਦੇ ਵਿਖਿਆਨ ਦਾ ਸਰਲੇਖ ਹੈ ਬਾਣੀ ਸ੍ਰੀ ਗੁਰੂ ਤੇਗ ਬਹਾਦਰ ਜੀ ਟਕਤੇ ਮਨੁੱਖ ਨੂੰ ਸੱਚ ਦੇ ਰਾਹ ਤੋਂ ਮਿਲੇ ਜਦੋਂ ਤੇ ਜਿਸ ਵੇਲੇ ਮੋਹ ਮਾਇਆ ਦੇ ਬੱਦਲ ਛਾਇਏ ਹੋਏ ਸੰਗ ਲੋਕ ਅੰਧਕਾਰ ਤੇ ਜਾਲ ਵਿੱਚ ਫਸੇ ਹੋਏ ਸੰਗ ਤੇ ਮਨੁੱਖੀ ਮਨ ਜ਼ੁਲਮ ਕਰਨ ਹੀਣਤਾ ਵਿੱਚ ਡੁੱਬ ਰਹੇ ਸੰਗ ਉਸ ਵੇਲੇ ਆਪਾਰ ਖੁਦ ਨੇ ਗੁਰੂ ਨਾਨਕ ਸਾਹਿਬ ਜੀ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਬਾਣੀ ਦੀ ਰਚਨਾ ਕਰਵਾ ਕੇ ਭਟਕਦੇ ਮਨੁੱਖ ਨੂੰ ਸੱਚ ਦੇ ਰਾਹ 'ਤੇ ਤੋਰਿਆ ਗੁਰੂ ਜੀ ਨੇ 15 ਅਰਾਗਾਂ ਵਿੱਚ ਬਾਣੀ ਰਚੀ ਜਿਸ ਵਿੱਚ ਪੁਣਾਹਟ ਸ਼ਬਦ ਅਤੇ 57 ਸ਼ਲੋਕ ਹਨ ਇਹ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ ਖਰਾਕੀ ਵਿਪਨ ਸਾਹ ਦੇ ਮੌਜੂਦ ਗੁਰੂ ਜੀ ਨੇ ਖਰਾਕੀ ਪ੍ਰਕਿਰਤੀ ਨਾਲ ਪਾਠ ਦਾ ਸਮੰਝ ਜੋੜੀ ਰੱਖਿਆ ਹੈ ਗੁਰੂ ਕਾਲ ਵਿੱਚ ਸੰਗੀਤ ਹੀ ਸੰਚਾਰ ਦਾ ਪ੍ਰਮੁੱਖ ਸਾਧਨ ਸੀ ਅਤੇ ਪਾਸ਼ਾ ਦਾ ਗਾਰਜ ਵੀ ਕਰਦਾ ਸੀ ਗੁਰੂ ਜੀ ਨੇ ਬ੍ਰਾਜ ਭਾਸ਼ਾ ਅਤੇ ਕੁਝ ਖਾਸ ਤੱਕ ਸਿੱਧੂ ਬੜੀ ਭਾਸ਼ਾ ਦੀ ਵਰਤੋਂ ਕੀਤੀ ਪੰਜਾਬੀਆਂ ਦੇ ਭਾਸ਼ਾ ਦੇ ਗਿਆਨ ਨੂੰ ਵਿਸਤਾਰ ਦਿੱਤਾ ਹੈ ਇਸ ਤੋਂ ਕੇ ਬਾਣੀ ਵਿੱਚ ਮਨ ਆਤਮ ਰਸਵੀ ਹੈ ਤੇ ਭਗਤੀ ਦੀ ਵਿਚਾਸ ਵੀ ਹੈ ਇਹਨਾਂ ਦੁੱਖਾਂ ਤੋਂ ਨਾਵਾ ਦੀਆਂ ਵੱਖ-ਵੱਖ ਸਥਿਤੀਆਂ ਅਤੇ ਪ੍ਰਕਿਰਤੀਆਂ ਬਾਰੇ ਗੁਰੂ ਜੀ ਨੇ ਪ੍ਰਕਾਸ਼ ਪਾਇਆ ਇਹ ਬਾਣੀ ਮਨੁੱਖ ਨੂੰ ਸਮਝਾਉਂਦੀ ਹੈ ਕਿ ਸੰਸਾਰ ਚੱਕਰ ਮੋਹ ਅਤੇ ਵਿਕਾਰ ਤੋਂ ਸਾਂਝਾ ਹੈ ਸੱਚਾ ਸੁਖ ਸਿਰਫ ਨਾਮ ਸਿੰਘ ਵਿੱਚ ਹੈ ਸੁਮੇਤਾਂ ਕਿ ਗੁਰੂ ਜੀ ਨੇ ਜਿੱਥੇ ਕੰਪਨੀਸ਼ਨ ਆਦਰ ਤੁਹਾਨੂੰ ਫਿਰ ਇੱਥੇ ਆ ਜਾਓ